ਦਾਤੇ, ਮਹਾਰਾਜ ਤੁਸੀਂ ਦਾਤੇ ਹੋ। ਬਵੰਜਾ ਕਵੀ ਕਲਗੀਧਰ ਜੀ ਦੀ ਵਡਿਆਈ ਕਰਦੇ ਦਸਵੇਂ ਪਾਤਸ਼ਾਹ ਦੀ। ਉਹ ਕਹਿੰਦੇ ਸਤਿਗੁਰੂ ਕਲਗੀਧਰ ਐਸੇ ਦਾਤੇ ਨੇ ਕਿ ਅਸੀਂ ਇੱਕ ਕਵਿਤਾ ਬਣਾ ਕੇ ਸਤਿਗੁਰਾਂ ਦੇ ਦਰਬਾਰ 'ਚ ਸੁਣਾਉਂਦੇ ਹਾਂ ਤੇ ਕਲਗੀਧਰ ਆਪਣੇ ਵਿਦਵਾਨਾਂ ਦੀ, ਆਪਣੇ ਕਵੀਆਂ ਦੀ ਇੰਨੀ ਕਦਰ ਕਰਦੇ ਨੇ ਕਿ ਉਸ ਕਵਿਤਾ ਨੂੰ ਸੁਣਦੇ ਤੇ ਰੀਝ ਕੇ ਪ੍ਰਸੰਨ ਹੋ ਕੇ ਜਿਹੜਾ ਕਵਿਤਾ ਸੁਣਾਉਂਦਾ ਉਹਨੂੰ ਤਾਂ ਜਾਂ ਤਾਂ ਘੋੜਾ ਦੇ ਦਿੰਦੇ ਬੜਾ ਕੀਮਤੀ, ਜਾਂ ਹਾਥੀ ਬਖਸ਼ ਦਿੰਦੇ। ਤੇ ਕਹਿੰਦੇ ਉਹ ਕਵੀ ਉਹ ਦਾਨ ਲੈ ਕੇ ਘਰ ਜਾਂਦੇ, ਕਹਿੰਦੇ ਅਸੀਂ ਉਹ ਘਰ ਜਾਂਦੇ ਹਾਂ ਲੈ ਕੇ ਦਾਨ, ਇੱਕ ਘੋੜਾ ਘਰ ਜਾ ਕੇ ਬੰਨ੍ਹਦੇ ਹਾਂ, ਇੱਕ ਹਾਥੀ ਜਾ ਕੇ ਘਰ ਬੰਨ੍ਹਦੇ ਹਾਂ, ਦੂਸਰੀ ਕਵਿਤਾ ਬਣਾ ਕੇ ਗੁਰੂ ਦਰਬਾਰ ਵਿੱਚ ਆ ਕੇ ਸੁਣਾਉਂਦੇ ਹਾਂ ਤੇ ਦੂਸਰਾ ਘੋੜਾ ਫੇਰ ਲੈ ਜਾਂਦੇ ਹਾਂ। ਐਸੇ ਦਾਤੇ ਨੇ, ਐਸੇ ਦਾਤੇ। ਗੁਰੂ ਸਾਹਿਬ ਜੈਸਾ ਦਾਤਾ ਕੌਣ ਹੋ ਸਕਦਾ ਹੈ? ਆਖੋ ਸਤਨਾਮ ਸ੍ਰੀ ਸਤਿਗੁਰਾਂ ਵਰਗਾ ਦਾਤਾ ਕੌਣ ਹੈ?
ਵਾਹਿਗੁਰੂ।
ਕੋਈ ਨਹੀਂ। ਕਵੀ ਹੰਸ ਰਾਮ ਬਵੰਜਾ ਕਵੀਆਂ ਚੋਂ ਇੱਕ ਹੋਏ। ਕਰਨ ਪਰਵ ਜਿਹੜਾ ਹੁੰਦਾ ਮਹਾਂਭਾਰਤ ਦਾ, ਉਹਦਾ ਅਨੁਵਾਦ ਬ੍ਰਿਜ ਭਾਸ਼ਾ 'ਚ ਕਲਗੀਧਰ ਜੀ ਨੇ ਕਰਵਾਇਆ ਸੀ। ਉਹਨਾਂ ਦਿਨਾਂ 'ਚ ਤੁਸੀਂ ਹੈਰਾਨ ਹੋਵੋਗੇ ਵੀ ਕਿੰਨੀ ਮਾਇਆ ਦਿੱਤੀ, ਸੱਠ ਹਜ਼ਾਰ ਰੁਪਈਆ। ਅੱਜ ਵੀ ਕਿਸੇ ਲਿਖਾਰੀ ਨੂੰ ਕਿਤਾਬ ਲਿਖਣ ਲਈ ਸੱਠ ਹਜ਼ਾਰ ਦਿੱਤਾ ਜਾਏ ਤਾਂ ਬਹੁਤ ਮੰਨਿਆ ਜਾਂਦਾ, ਅੱਜ ਵੀ ਮਾਇਨਾ ਰੱਖਦੇ। ਉਸ ਵੇਲੇ ਸੱਠ ਹਜ਼ਾਰ ਰੁਪਈਆ ਅੱਜ ਦੇ ਕਈ ਕਰੋੜਾਂ ਦੇ ਤੁੱਲ ਹੈ, ਕਈ ਕਰੋੜਾਂ ਦੇ। ਤੋ ਸਤਿਗੁਰੂ ਕਲਗੀਧਰ ਜੀ ਨੇ ਕਵੀ ਹੰਸ ਰਾਮ ਜੀ, ਕਵੀ ਟਹਿਕਣ ਵਰਗਿਆਂ ਨੂੰ ਸੱਠ ਸੱਠ ਹਜ਼ਾਰ ਰੁਪਈਆ ਦੇ ਕੇ ਬ੍ਰਿਜ ਭਾਸ਼ਾ ਵਿੱਚ ਬਹੁਤ ਸਾਰੇ ਗ੍ਰੰਥਾਂ ਦਾ ਤਰਜਮਾ ਕਰਾਇਆ ਜਿਹੜੇ ਸੰਸਕ੍ਰਿਤ 'ਚ ਲਿਖੇ ਹੋਏ ਸੀ, ਵੀ ਸਾਡੇ ਸਿੱਖਾਂ ਨੂੰ ਪੜ੍ਹਨੇ ਸੁਖਾਲੇ ਹੋਣ। ਇੰਨੀ ਕਦਰ ਕਰਦੇ ਸਤਿਗੁਰੂ ਜੀ ਤੇ ਦਾਤੇ ਇਹੋ ਜਿਹੇ ਸਨ। ਦਾਤੇ, ਸਤਿਗੁਰੂ ਵਰਗਾ ਦਾਤਾ ਕੋਈ ਨਹੀਂ। ਸਤਿਗੁਰ ਸਦਾ ਦਿਆਲ ਹੈ ਭਾਈ, ਸਦਾ ਹੀ ਦਿਆਲੂ ਨੇ ਤੇ ਦਾਤਾਂ ਦੇਣ ਵਾਲੇ ਨੇ। ਦਾਨ ਦਿੰਦਿਆਂ ਦਿੰਦਿਆਂ ਸਾਰਾ ਸਰਬੰਸ ਹੀ ਦਾਨ ਕਰਤਾ ਸਤਿਗੁਰੂ ਕਲਗੀਧਰ ਜੀ ਨੇ।
ਸਾਰਾ ਸਰਬੰਸ ਸਰਬਸਦਾਨ, ਸਰਬੰਸਦਾਨੀ ਕਹਿੰਦੇ ਆਪਾਂ ਕਲਗੀਧਰ ਜੀ ਨੂੰ ਕਿ ਸਤਿਗੁਰੂ ਸਰਬੰਸਦਾਨੀ ਹਨ, ਸਰਬੰਸ ਦਾ ਹੀ ਦਾਨ ਕਰਤਾ। ਏਡੇ ਵੱਡੇ ਦਾਨੀ ਸਤਿਗੁਰੂ ਜੀ, ਇਹੋ ਜਿਹੇ ਦਿਆਲੂ ਦਾਤੇ। ਤੁਮ ਦਾਤੇ, ਮਹਾਰਾਜ ਤੁਸੀਂ ਦਾਤੇ ਹੋ। ਦੱਦਾ ਦਾਤਾ ਏਕ ਹੈ। ਦੱਦੇ ਅੱਖਰ ਦੁਆਰਾ ਉਪਦੇਸ਼ ਦਿੰਦਿਆਂ ਕਹਿੰਦੇ ਸਤਿਗੁਰੂ ਕਿ ਦਾਤਾ ਤਾਂ ਇੱਕੋ ਹੀ ਹੈ, ਬਾਕੀ ਆਪਾਂ ਜਿੰਨੇ ਜੀ ਆ ਸਾਰੇ ਉਹਦੇ ਦਰ ਦੇ ਮੰਗਤੇ ਹਾਂ, ਮੰਗਣ ਵਾਲੇ। ਦਾਤਾ ਇੱਕੋ ਹੀ ਹੈ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਸਭ ਜੀਆਂ ਦਾ ਇੱਕੋ ਹੀ ਦਾਤਾ। ਤੂੰ ਦਾਤਾ, ਹੇ ਪ੍ਰਭੂ ਤੂੰ ਦਾਤਾ ਹੈ, ਤੁਮ ਦਾਤੇ। ਠਾਕੁਰ ਕਹਿੰਦੇ ਨੇ ਮਾਲਕ ਨੂੰ, ਤੁਸੀਂ ਸਾਡੇ ਮਾਲਕ ਮਹਾਰਾਜ, ਸਾਡੇ ਸੁਆਮੀ ਹੋ। ਪ੍ਰਤਪਾਲਕ, ਪ੍ਰਤੀ ਏਕ ਜੀਵ ਦੀ ਪਾਲਣਾ ਕਰਨ ਵਾਲੇ ਪਾਲਣਹਾਰ ਹੋ। ਪ੍ਰਤਪਾਲਕ, ਪ੍ਰਤਪਾਲਕ ਦਾ ਮਤਲਬ ਹਰ ਇੱਕ ਨੂੰ ਪਾਲਣ ਵਾਲੇ, ਪਾਲਣਹਾਰ, ਸਭ ਜੀਵਾਂ ਦੀ ਪਾਲਣਾ ਕਰਨ ਵਾਲੇ, ਜਲ ਵਿੱਚ, ਥਲ ਵਿੱਚ, ਆਕਾਸ਼ ਵਿੱਚ, ਜਿੱਥੇ ਜਿੱਥੇ ਵੀ ਜੀ ਜੰਤ ਨੇ, ਸਭ ਦੀ ਪਾਲਣਾ ਕਰਨ ਵਾਲੇ ਪਾਲਣਹਾਰ ਨੂੰ ਕਹਿੰਦੇ ਨੇ ਪ੍ਰਤਪਾਲਕ। ਪ੍ਰਤੀ।